ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਕਮਾਲਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਆਜ਼ਾਦ ਕੋਲੇ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੈ, ਪਸ਼ੂ ਵਪਾਰ ਦਾ ਕੰਮ ਆ ਤੇ ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਰੂਟੀਨ ਦੇ ਵਿੱਚ ਇਸ ਘਰੇ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ। ਮੱਝਾਂ ਹੁਣ ਦੋਸਤੋ, ਚਾਹੇ ਝੋਟੀਆਂ ਤੇ ਵਹਿੜਾਂ, ਇਹ ਖਾਸ ਤੌਰ ਤੇ ਜਿਹੜੇ ਪਸ਼ੂ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਓ। ਤੇ ਸ਼ਬਾਜਪੁਰ ਅੱਡਾ ਲੱਗਦਾ ਜੀ, ਸ਼ਬਾਜਪੁਰ ਤੋਂ ਬਿਲਕੁਲ ਨਾਲ ਲੱਗਦਾ ਪਿੰਡ ਆ, ਕਿਲੋਮੀਟਰ ਸਾਰਾ ਸ਼ਬਾਜਪੁਰ ਅੱਡੇ ਤੋਂ ਹੈਗਾ ਪਿੰਡ ਕਮਾਲਪੁਰ। ਠੀਕ ਹੈ, ਗਲਾਲੀਪੁਰ ਪਿੰਡ ਵੀ ਬਿਲਕੁਲ ਨਜ਼ਦੀਕ ਆ, ਭਗਵਾਨਪੁਰ ਪਿੰਡ ਵੀ ਥੋੜੀ ਦੂਰੀ ਤੇ ਆ। ਠੀਕ ਆ, ਅੱਜ ਤਰੀਕ ਦੋਸਤੋ 17 ਫਰਵਰੀ ਨੂੰ ਇਹ ਆਪਾਂ ਕਵਰੇਜ ਕਰਨ ਜਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ 4:30 ਵਜੇ ਦਾ। ਬਾਕੀ ਵਹਿੜਾਂ ਦੋਵੇਂ ਗੱਭਣ ਸਮਾਂ ਲੈਂਦੀਆਂ ਨੇ। ਟਾਈਮ ਪੁੱਛ ਲਾਂਗੇ ਕਿੰਨਾ ਕੁ ਹਜੇ ਪਿਆ ਸੂਣ ਦੇ ਵਿੱਚ, ਰੇਟ ਪੜਤਾ ਕੀ ਰਹੂਗਾ, ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਉਹ ਸਾਰੇ ਵੀਰਾਂ ਨੂੰ ਮਿਲ ਸਕੇ। ਠੀਕ ਹੈ ਜੀ। ਬਾਕੀ ਜਿਹੜਾ ਵੀਰ ਖਾਸ ਤੌਰ ਤੇ ਪਸ਼ੂ ਖਰੀਦਣ ਆ ਰਿਹਾ, ਗੱਭਣ ਪਸ਼ੂ ਆ, ਚੌਂ ਥਣਾਂ ਦਾ ਤਿੱਪ ਕੇ ਆਪਣੀ ਤਸੱਲੀ ਜਿਹੜੀ ਆ ਦੋਸਤੋ ਜਰੂਰ ਯਕੀਨੀ ਬਣਾ ਲਿਆ ਕਰੋ, ਤਾਂ ਜੋ ਦੋਸਤੋ ਕੱਲ ਨੂੰ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਜਾਂ ਕੋਈ ਲਾਂਭੇ ਵਾਲੀ ਗੱਲ ਨਾ ਬਣੇ। ਆਓ ਲੈਂਦੇ ਹਾਂ ਜਾਣਕਾਰੀ ਵੀਰ ਆਜ਼ਾਦ ਤੋਂ। ਸਭ ਤੋਂ ਪਹਿਲਾਂ ਵੀਰ ਆਜ਼ਾਦ, ਕੀ ਹਾਲ ਚਾਲ ਨੇ ਵੀਰ? ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਬੜੇ ਵਧੀਆ ਆਜ਼ਾਦ ਵੀਰ, ਠੀਕ ਠਾਕ?
ਹਾਂਜੀ, ਬਸ ਵਧੀਆ ਵੀਰ ਜੀ।
ਅੱਛਾ ਆਜ਼ਾਦ ਭਾਈ, ਚੱਲਦੇ ਰਹਿੰਦੇ ਆ ਕੰਮ ਕਾਰ ਵਧੀਆ ਵਪਾਰ ਦੇ ਹੁਣ?
ਹਾਂ, ਚੱਲੀ ਚੱਲੀ ਜਾਂਦੇ ਵੀਰ ਜੀ।
ਠੀਕ ਹੈ ਭਰਾ।
ਹਾਂਜੀ।
ਤੇ ਆਉਂਦੇ ਰਹਿੰਦੇ ਆ ਪਸ਼ੂ ਹੈ?
ਹਾਂ, ਆਉਂਦੇ ਰਹਿੰਦੇ ਵੀਰ ਜੀ।
ਠੀਕ ਹੈ। ਤੇ ਅੱਜ ਦੋ ਵੈੜ ਆਪਣੇ ਕੋਲ ਨੇ ਤੇ ਦੋਵੇਂ ਮੈਨੂੰ ਲੱਗਦਾ ਵੀ ਅਜੇ ਦਿਨ ਲੈਂਦੀਆਂ ਨੇ।
ਆ ਦਿਨ ਲੈਂਦੀਆਂ ਵੀਰ ਜੀ ਦੋਵੇਂ, 7 7 7 8 8 ਦਿਨ ਦੋਵੇਂ ਲੈਂਦੀਆਂ।
ਲਓ ਜੀ, ਹਫਤਾ ਹਫਤਾ ਹਜੇ ਸਮਾਂ ਬਾਕੀ ਹੈ ਦੋਸਤੋ।
ਹਾਂਜੀ ਹਾਂਜੀ ਹਾਂਜੀ
ਬਾਕੀ ਵਹਿੜਾਂ ਆਪਾਂ ਤੁਹਾਨੂੰ ਪੂਰੀ ਤਸੱਲੀ ਨਾਲ ਦਿਖਾ ਦਾਂਗੇ ਤੇ ਬਾਕੀ ਪੂਰੀ ਡਿਟੇਲ ਇੱਕ ਪਾਸਿਓਂ ਸ਼ੁਰੂਆਤ ਕਰਦੇ ਹਾਂ। ਆਜ਼ਾਦ, ਪਹਿਲੇ ਨੰਬਰ ਤੋਂ ਇੱਥੋਂ ਹੀ ਸ਼ੁਰੂਆਤ ਕਰਦੇ ਹਾਂ ਆਪਾਂ।
ਹਾਂ ਹਾਂਜੀ।
ਕੀ ਡਿਟੇਲ ਆ ਵੀਰ ਸੂਆ ਵੱਛੀ ਦਾ?
ਇਹ ਵੀਰ ਜੀ ਪਹਿਲਣ ਵੱਛੀ ਆ, ਮੰਨ ਲਓ ਪੰਜਾਬ ਵਾਲੀ ਜਰਸੀ ਆਪਾਂ ਨੂੰ ਕਹਿ ਸਕਦੇ 100 ਚ 80% ਵੇਖੋ।
ਹਾਂਜੀ।
ਬਾਕੀ ਫੇਸ ਫੂਸ ਚੰਗਾ, ਕੰਨ ਕੁੰਨ ਵੀ ਨਿੱਕਾ ਏ, ਬਾਕੀ ਠੰਡੀ ਠੁੰਡੀ ਬੜੀ।
ਹਾਂ ਹਾਂ
ਇੱਧਰ ਵੇਖੋ, ਪਹਿਲਣ ਵੱਛੀ ਵੇਖੋ, ਕੋਈ ਗੱਲਬਾਤ ਨਹੀਂ ਇਹਨੂੰ।
ਹਾਂ।
ਬਾਕੀ ਲੜ ਲੁੜ ਚੰਗੇ, ਬਣੂ ਬਣੂ ਚੰਗੀ ਹੈ, ਜੇ ਦਿਨ 7-8 ਕੱਚੀ ਆ।
ਮੂੰਹ ਦੰਦੀ?
ਮੂੰਹੋਂ ਦੰਦੀ ਨੀ ਵੀਰ ਜੀ ਵੇਖੀ।
ਠੀਕ ਹੈ ਜੀ,
ਹਾਂ, ਉਹ ਦੱਸ ਦਾਂਗੇ ਵੀਰ ਨੂੰ ਜਿੱਦਾਂ ਹੋਊਗੀ। ਬਾਕੀ ਵੀਰ ਜੀ ਠੰਡੀ ਠੁੰਡੀ ਬਹੁਤ ਜ਼ਿਆਦੀ ਆ, ਪਹਿਲਾਂ ਨਾ ਕੱਦ ਕਾਠ ਹੀ ਪੂਰਾ ਵੱਡਾ ਵੇਖੋ।
ਠੀਕ ਹੈ ਜੀ।
ਹਾਂਜੀ, ਇਹਨੂੰ ਪੰਜਾਬ ਵਾਲੀ ਜਰਸੀ ਕਹਿ ਸਕਦੇ।
ਲਓ ਜੀ।
ਜਿੱਦਾਂ ਆਉਣ ਵਾਲੀ ਗਾੜੀ ਗਰਮੀ, ਤੁਹਾਨੂੰ ਪਤਾ ਗਰਮੀ 'ਚ ਫਿਰ ਇਹੋ ਜਿਹੀਆਂ ਚੱਲਣੀਆਂ ਹੁਣ, ਕਿਉਂਕਿ ਇਹਨਾਂ ਨੂੰ ਗਰਮੀ ਨਾਲ ਪਰਵਾਹ ਕੋਈ ਨਹੀਂ। ਬਾਕੀ ਦੁੱਧ ਵੀ ਚੰਗਾ ਜਮਾਉਂਦੀਆਂ ਏ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਦੋਸਤੋ, ਵੱਛੀ ਪਹਿਲਾ ਸੂਆ ਵੈੜ ਨੇ ਸੂਣਾ, ਦਿਨ ਹਜੇ 8 ਤੋਂ 10 ਕੁ ਦਿਨ ਦੱਸਦੇ ਆ ਜੀ।
ਹਾਂਜੀ ਹਾਂਜੀ, 8 ਤੋਂ 10 ਦਿਨ ਲੈ ਜਾਓ ਵੀਰ ਜੀ, ਬਣੂ ਬਣੂ ਚੰਗੀ, ਲੜ ਲੁੜ ਵੇਖੋ ਚੰਗੇ ਆ।
ਆ ਲਓ ਜੀ, ਠੀਕ ਆ।
ਹਾਂਜੀ।
ਬਾਕੀ ਥਣ ਥੁਣ ਬਹੁਤ ਸੋਹਣਾ ਕੱਢੂਗੀ ਤੇ ਬਾਕੀ ਜਿੰਨਾ ਵੀ ਹੁਣ ਸਪੇਸ ਆ ਵਿੱਚ ਗੈਪ ਆ, ਉਹ ਬਿਲਕੁਲ ਤੁਹਾਡੇ ਸਾਹਮਣੇ ਆ।
ਹਾਂ।
ਲੇਵਾ ਜਿਵੇਂ ਜਿਵੇਂ ਭਰਨਾ ਸ਼ੁਰੂ ਕੀਤਾ, ਉਵੇਂ ਉਵੇਂ ਥਣ ਜਿਹੜਾ ਦੋਸਤੋ ਹੋਰ ਵਿਖਾਈ ਦੇਣਾ ਸ਼ੁਰੂ ਹੋਊਗਾ।
ਹਾਂਜੀ
ਲੜ ਲੁੜ ਕਾਫੀ ਨੇ ਹਵਾਨੇ ਲੇਵੇ ਤੇ। ਤੇ ਟਾਈਮ ਕੋਈ 8-10 ਕੁ ਦਿਨ ਕੋਈ ਵੀਰ ਅੰਗ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ।
ਹਾਂਜੀ
ਤੇ ਕ੍ਰੋਸ ਅੰਗ ਦੇ ਵਿੱਚ ਆ। ਬਾਕੀ ਕੱਦ ਜਿਵੇਂ ਆਪਾਂ ਕਹਿ ਦਈਏ ਨਾ ਵੀ ਪੂਰਾ ਵੱਡਾ HF ਵਹਿੜਾਂ ਦਾ ਆਪਾਂ ਕੱਦ ਦੇਖਦੇ ਆ, ਕੱਦ ਉਸੇ ਤਰ੍ਹਾਂ ਫੁੱਲ ਵੱਡੀ ਹਾਈਟ ਆ ਤੇ ਹੈ ਨਵੀਂ ਆ ਵੈਸੇ, ਪਹਿਲਾ ਸੂਆ ਸੂਣਾ।
ਹਾਂਜੀ।
ਬਾਕੀ ਤਿੱਪਣ ਸ਼ਹਿਦ ਹੀ ਆਉਂਦਾ।
ਹਾਂ, ਸ਼ਹਿਦ ਹੁੰਦਾ ਵੀਰ ਜੀ, ਜੇ ਮੰਨ ਲਓ 8-9 ਦਿਨ ਰਹਿੰਦੇ, ਇਹ ਤੇ ਸ਼ਹਿਦ ਹੀ ਹੋਣਾ ਏ।
ਹਾਂ
ਹਾਂਜੀ, ਬਾਕੀ ਨਾ ਬਣੂ ਬਣੂ ਅੱਛੀ ਚੰਗੀ, ਲੜ ਲੁੜ ਬੜੇ ਚੰਗੇ। ਬਾਕੀ ਨਾੜਾਂ ਨੂੜਾਂ ਬਹਾਨੇ ਤੇ ਬਹੁਤ ਜ਼ਿਆਦੀਆਂ ਸ਼ੋਅ ਹੁੰਦੀਆਂ। ਇੱਧਰ ਦੇਖੋ, ਇੱਧਰ ਆ ਕੇ ਦਿਖਾਓ, ਇੱਧਰ ਮਾੜੇ ਥਣ ਥੁਣ ਵੇਖੋ।
ਹਾਂ,
ਆਹ ਵੇਖੋ।
ਠੀਕ ਹੈ ਜੀ।
ਹਾਂਜੀ।
ਲੈ ਵੀ ਜਦ ਬਾਈ ਖੋਲ ਕੇ ਤੋਰ ਦਈਏ।
ਕਾਸ਼ ਖੋਲੀ।
ਠੀਕ ਆ।
ਹਾਂਜੀ।
ਲਓ ਦੋਸਤੋ, ਪਹਿਲਾ ਸੂਆ ਇਹ ਵੈੜ ਸੂਣ ਜਾ ਰਹੀ ਹੈ, ਪਲੂਣ ਵੱਛੀ ਆ। ਤੇ ਬਾਕੀ ਥਣ ਦੇ ਬਾਅਦ ਤੁਹਾਨੂੰ ਤਸੱਲੀ ਨਾਲ ਆਪਾਂ ਦਿਖਾਈ ਦਿੱਤਾ, ਟਾਈਮ ਹਜੇ ਲੈ ਜਾਊਗੀ, ਉਸ ਅਕੋਰਡਿੰਗ ਤੁਸੀਂ ਗੱਲਬਾਤ ਕਰ ਲਿਓ। ਨਿੱਗਰ ਆ ਜਿੰਨੀ ਆ ਕਰਮਾਂ ਵਾਲੀ, ਵੇਖੋ ਤੁਸੀਂ ਰਾਜੀ ਆ, ਪੂਰੀ ਗੋਲ, ਵਜਨ ਵਜਨ ਪੂਰਾ। ਆ ਲਓ ਜੀ। ਠੀਕ ਆ। ਸੋ ਜਿੰਨੇ ਵੀ ਆ ਕਰਮਾਂ ਵਾਲੀ ਮਜ਼ਬੂਤ ਹੱਡੀ ਦੇ ਵਿੱਚ ਆ, ਸੰਭੀ ਸੁੰਭੀ ਪੂਰੀ ਆ, ਫੇਸ ਕੁਆਲਿਟੀ ਤੁਸੀਂ ਵੇਖੋ। ਆ ਲਓ ਜੀ, ਠੀਕ ਹੈ ਜੀ। ਕੰਨ ਕੁੰਨ ਬਿਲਕੁਲ ਉਸੇ ਤਰ੍ਹਾਂ ਛੋਟੇ ਜਿਹੇ ਕੰਨ ਨੇ।
ਹੌਲੀ ਕਰ, ਹੌਲੀ ਹੌਲੀ।
ਆਜ਼ਾਦ, ਕੀ ਕਰਦੇ ਆ ਮੁੱਲ ਇਹਦਾ?
ਮੁੱਲ ਤੇ ਵੀਰ ਜੀ ਜਿੱਦਣ ਵੱਛੀ ਢੋਕਾ ਹੀ ਤਿਆਰ ਹੋ ਗਈ ਉਦੋਂ ਤੇ ਵੱਛੀ ਆ 50,000 ਦੀ, ਅੱਜ 45,000 ਚ ਮਾਨਤਾਨ ਕਰ ਦਾਂਗੇ।
ਆ 45 ਚੋਂ ਹੋਰ ਵੀ ਕਰ ਦਿਓ ਹੈ।
ਹਾਂਜੀ। ਹਾਂ, ਬਾਕੀ ਕਰਦਾ ਮੌਕੇ ਜਿੱਦਾਂ ਹੋ ਸਕੇ ਵੀਰ, ਜਿੱਦਾਂ ਕੋਈ ਵੀਰ ਫੋਨ ਲਾਊ ਫੁੱਲ ਮਾਨਤਾਨ ਪੂਰਾ ਕਰਾਂਗੇ।
ਲਓ ਜੀ, 45,000 ਦੇ ਵਿੱਚੋਂ ਭਰਾਵੋ ਮਾਨਤਾਨ।
ਹਾਂਜੀ। 45,000 ਪਰ ਵੀਰ ਜੀ ਇੰਨੇ ਦੀ ਵੱਛੀ ਮੰਨ ਲਓ ਕਿਸੇ ਨੇ ਦੇਣੀ ਨਹੀਂ, ਮੰਨ ਲਓ ਇਹ ਜਾਤ ਵਾਲੀ ਤੇ ਇੰਨੀ ਮੰਨ ਲਓ ਕੁਆਲਿਟੀ ਵਾਲੀ।
ਹੂੰ ਹੂੰ ਠੀਕ ਹੈ ਵੀ, ਠੀਕ ਹੈ।
ਹਾਂਜੀ। ਹਾਂਜੀ।
ਲਓ ਦੋਸਤੋ, ਬਾਕੀ 10 ਕੁ ਦਿਨ ਹਜੇ ਕੱਢਦੀ ਕੱਢਦੀ ਹੈ ਜਿਹੜੇ ਦਿਨ ਲੈਣੇ ਆ।
ਹਾਂਜੀ।
ਬਾਕੀ ਰੇਟ ਪੜਤਾ ਤੁਸੀਂ ਦੇਖ ਹੀ ਲਿਆ, 45,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂਜੀ।
ਠੀਕ ਆ। ਬਾਕੀ ਵੈੜ ਚੰਗੀ ਆ, ਵੱਡੀ ਆ, ਕੱਦ ਕਾਠ ਵਾਲੇ ਪਾਸਿਓਂ ਕੋਈ ਵੀਰੇ ਤੁਸੀਂ ਮੰਨ ਕੇ ਆਇਓ ਵੀ ਕੱਦ ਚੰਗਾ ਹੈ। ਠੀਕ ਆ, ਕੋਈ ਛੋਟਾ ਕੱਦ ਨਹੀਂਗਾ, ਵੱਡੇ ਕੱਦ ਦੇ ਵਿੱਚ ਆ। ਉਮਰ ਵਾਲੇ ਪਾਸਿਓਂ ਵੀ ਲਵੀ ਆ, ਕੋਈ ਬਾਹਲੀ ਪੱਕੀ ਉਮਰ ਦੀ ਨਹੀਂਗੀ। ਤੇ ਆਜ਼ਾਦ, ਅੱਗੇ ਆ ਗਈ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆ ਵੈੜ।
ਹਾਂਜੀ। ਇਹ ਵੀਰ ਜੀ ਦੂਜੇ ਸੂਏ ਸੂਣਾ ਜੇ ਨਾ, ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ।
ਅੱਛਾ ਜੀ।
ਬਾਕੀ ਵੇਖੋ ਪਲੀ ਪੁਲੀ ਬੜੀ ਮਈਆਂ ਵਾਂਗੂ, ਪਿੱਠ ਪੁੜੇ ਦੀ ਮਈਆਂ ਵਾਂਗੂ ਆ।
ਆ ਬਿਲਕੁਲ ਬਿਲਕੁਲ, ਕਿ ਕੋਈ ਸ਼ੱਕ ਹੀ ਨਹੀਂ।
ਹਾਂਜੀ। ਹਾਂਜੀ।
ਸੋ ਚੌੜੇ ਪਿੱਠ ਪੁੜੇ ਦੇ ਵਿੱਚ ਆ ਦੋਸਤੋ,
ਬਾਕੀ ਚੌੜੇ ਪਿੱਠ ਪੁੜੇ। ਬਾਕੀ ਇਹ ਵੀ ਵੀਰ ਜੀ 8 ਤੋਂ 10 ਦਿਨ ਖੜਦੀ ਹੈ, ਸ਼ਹਿਦ ਆਉਂਦਾ ਇਹਦਾ ਨਾ ਭਲ ਪੈ ਗਈ ਸਵੇਰੇ ਅੱਜ।
ਇੱਕ ਪਾਸੇ ਹੈ।
ਹਾਂਜੀ, ਬੈਠੀ ਗਿੱਲੇ ਥਾਂ ਤੇ ਤੇ ਭਲ ਜੀ ਪੈ ਗਈ ਇਹਦੇ ਤੇ। ਬਾਕੀ ਲੜ ਲੁੜ ਚੰਗੇ, ਦੁੱਧ ਜ਼ਿਆਦਾ ਨਹੀਂ, 18-19 ਲੀਟਰ ਦੀ ਆਪਾਂ ਨੂੰ ਗਰੰਟੀ ਨਾਲ ਆਈ ਆ।
ਲਓ ਜੀ, ਠੀਕ ਹੈ ਜੀ।
ਹਾਂਜੀ। ਬਾਕੀ ਸਾਮੀ ਸੂਈ ਬਹੁਤ ਜ਼ਿਆਦਾ, ਵੇਖੋ ਪਿੱਠ ਪੁੜਾ ਮਈਆਂ ਨੂੰ ਪਰੇ ਆ।
ਲਓ ਦੋਸਤੋ, ਠੀਕ ਆ। ਸੋ ਜਰਸੀ ਦੇ HF ਦਾ ਕ੍ਰੋਸ ਆਂਗਾ ਤੇ ਬੋਦੀ ਬਾਦੀ ਉਸੇ ਤਰ੍ਹਾਂ, ਕੰਨ ਕੁੰਨ ਬਿਲਕੁਲ ਛੋਟੇ ਆ।
ਹਾਂਜੀ। ਹਾਂਜੀ।
ਬਾਕੀ ਭਾਂਡਾ ਬਹੁਤ ਸੋਹਣਾ, ਜਿੰਨਾ ਕੁ ਗਾਂ ਨੂੰ ਓਨਾ ਪਿੱਛੇ ਬਣਾ ਕੇ ਤਿਆਰ ਕਰੂਗੀ।
ਹਾਂਜੀ। ਹਾਂ ਬਸ ਜੀ।
ਤੇ ਟਾਈਮ ਇਹ ਵੀ ਤੁਸੀਂ ਮੰਨ ਕੇ ਚੱਲੋ ਵੀ ਘੱਟੋ ਘੱਟ ਵੀ 8 ਤੋਂ 10 ਕੁ ਦਿਨ।
ਹਾਂਜੀ।
ਠੀਕ ਆ। ਬਾਕੀ ਬਣੂ ਕਰਮਾਂ ਵਾਲੀ ਪੂਰਾ, ਹਜੇ ਸੁੰਦੀ ਨਹੀਂ।
ਬਾਕੀ ਵੀਰ ਜੀ ਪੂਰਾ ਬਣੂ। ਬਾਕੀ ਗਰਮੀ ਦੀ ਰੁੱਤ ਵਾਲੀਆਂ ਗਾਈਆਂ, ਮੰਨ ਲਓ ਇਹਨਾਂ ਧੁੱਪੇ ਬੰਨ ਛੱਡੋ, ਕੋਈ ਪਰਵਾਹ ਨਹੀਂ ਮੰਨ ਲਓ ਆਉਣ ਵਾਲੇ ਦਿਨਾਂ 'ਚ।
ਹਾਂ। ਹੂੰ ਹੂੰ ਹੂੰ
ਬਾਕੀ ਦੁੱਧ ਵੀ ਚੰਗਾ ਚਵਾਊਗੀ, ਬਾਕੀ ਰਾਜੀ ਸਾਂਭੀ ਪਲੀ ਬਹੁਤ ਜ਼ਿਆਦੀ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ। ਆ ਹਾਂ, ਨਹੀਂ ਉਦਾਂ ਵੈਸੇ ਗੱਲ ਆ ਜਿੰਨੇ ਲਾਉਣੇ।
ਨਹੀਂ ਸ਼ੈੱਡ 'ਚ ਬੰਨੂਗਾ ਕੋਈ ਕਿ ਜਿਹੜਾ ਲੈ ਕੇ ਜਾਊਗਾ, ਪੱਖੇ ਪੁੱਖੇ ਲਾਊਗਾ ਜਿਹਨੇ ਪੈਸੇ ਲਾਉਣੇ ਵੀਰ।
ਬਾਕੀ ਇਹ ਨਾ ਚਲੋ ਇੰਨੀ ਸਾਂਭ ਵੀ ਨਹੀਂ ਮੰਗਣੀ ਜਿੰਨੀ ਮੰਨ ਲਓ HF ਨੂੰ ਚਾਹੀਦੀ, ਉਨੀ ਸਾਂਭ ਨਹੀਂ ਇਹਨੇ ਮੰਗਣੀ।
ਨਾ ਚਲੋ ਕ੍ਰੋਸ ਅੰਗ ਨਾ, ਕ੍ਰੋਸ ਅੰਗ ਦਾ ਫਿਰ ਇਹੋ ਵਾਧਾ ਗਾ ਗਰਮੀ 'ਚ ਨਾ।
ਹਾਂਜੀ, ਕ੍ਰੋਸ ਅੰਗ ਆ। ਹਾਂ, ਗਰਮੀ 'ਚ ਵਾਧਾ ਇਹਨਾਂ ਦਾ।
ਬਿਲਕੁਲ ਜੀ ਬਿਲਕੁਲ, ਸ਼ੱਕ ਨਹੀਂਗਾ।
ਹਾਂਜੀ। ਹਾਂਜੀ।
ਲਓ ਦੋਸਤੋ, ਪੂਰੀ ਨਿੱਗਰ ਰਾਜੀ, ਵਜਨ ਲੋਡ ਪੂਰਾ ਵੈੜ ਦਾ। ਇਹ ਨਹੀਂ ਹੈਗਾ ਕਿ ਕੋਈ ਲਿੱਸੀ ਫਿੱਕੀ ਆ ਜਾਂ ਲਸੇਰੀ ਆ, ਵਜਨ ਵੀ ਪੂਰਾ, ਪੇਟ ਵਾਲੇ ਪਾਸੇ ਵੀ ਪੂਰਾ ਭਾਰਾ ਪਾਣਾ, ਉੱਤੋਂ ਵੀ ਪਿੱਠ ਪੁੜੇ ਵਾਲੇ ਪਾਸੇ ਵੀ ਪੂਰੀ ਚੌੜੀ ਆ ਕਰਮਾਂ ਵਾਲੀ।
ਹਾਂਜੀ। ਹਾਂ, ਬਾਕੀ ਬਾਈ ਸਾਂਭੀ ਕਿਨੇ ਚੰਗੀ, ਚਮਕ ਵੇਖੋ ਕਿੰਨੀ ਗਾਂ ਨੂੰ, ਮੰਨ ਲਓ ਇੰਨੀ ਚਮਕ ਕਿਤੇ ਮੰਨ ਲਓ ਫਾਰਮ ਵਾਲੀ ਗਾਂ ਤੇ ਹੀ ਹੁੰਦੀ ਆ, ਜਿੰਨੀ ਚਮਕ ਇਹਨੂੰ ਆਉਂਦੀ ਆ।
ਤੇ ਹਾਂਜੀ ਹਾਂਜੀ ਹਾਂਜੀ, ਠੀਕ ਆ ਜੀ। ਸੋ ਚਮਕ ਚੁਮਕ ਵੀਰਾਂ ਦਾ ਵੀ ਪੂਰੀ ਆ, ਠੀਕ ਆ ਜੀ, ਸ਼ਾਈਨ ਸ਼ੂਨ ਪੂਰੀ ਕਰਦੀ ਪਈ ਆ।
ਹਾਂਜੀ,
ਤੇ ਆਹ ਲਓ ਜੀ, ਠੀਕ ਆ ਵੀ ਆਜ਼ਾਦ, ਇਹ ਵੀ ਖੋਲ ਕੇ ਤੋਰ ਦਈਏ।
ਖੋਲੀ ਗਾਸ਼ਾ,
ਠੀਕ ਆ। ਸੋ ਦੋ ਵਹਿੜਾਂ ਅੱਜ ਦੋਸਤੋ ਜਿਹੜੀਆਂ ਵੀਰ ਦੇ ਕੋਲੇ ਵਿਕਾਊ ਨੇ, ਦੋਵੇਂ ਕੋਈ 8-8 10-10 ਦਿਨ ਹਜੇ ਕੱਢਦੀਆਂ ਨੇ ਸੂਣ ਦੇ ਵਿੱਚ, ਲੈਂਦੀਆਂ ਇਹ ਸਮਾਂ। ਤੇ ਬਾਕੀ ਇਹ ਆਪਾਂ ਤੁਹਾਨੂੰ ਦੂਜੇ ਨੰਬਰ ਤੇ, ਸੈਕਿੰਡ ਨੰਬਰ ਤੇ ਦਿਖਾ ਰਹੇ ਆ। ਤੇ ਦੂਜਾ ਸੂਆ,
ਹੌਲੀ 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 ਹੌਲੀ।
ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਕਰਦੇ ਆ ਫਿਰ ਆਜ਼ਾਦ?
ਮੁੱਲ ਵੀਰ ਜੀ ਜਿੱਦਾਂ ਤੇ ਵੱਛੀ ਆ ਸੂਬੀ ਉਦਾਂ ਤੇ ਭਾਵੇਂ 55,000 ਦੀ ਵੇਚ ਜੀਏ, ਜਿੰਨਾ ਮੰਨ ਲਓ ਆਪਾਂ ਨੂੰ ਦੁੱਧ ਦੀ ਗਰੰਟੀ ਤੇ ਆਈ ਆ।
ਆਹ
ਅੱਜ ਇਹ ਵੀ 45,000 ਦੀ ਦੇ ਦਾਂਗੇ।
45 ਦੀ।
ਹਾਂਜੀ
ਲਓ ਵੀ 45-45 ਹਜ਼ਾਰ ਦੀਆਂ ਦੋਸਤੋ ਇਹ ਦੋਵੇਂ ਵਹਿੜਾਂ ਨੇ।
ਹਾਂਜੀ, ਹਾਂ, ਬਾਕੀ ਜੇ ਕੋਈ ਜੋੜੀ ਲਊ, ਜੋੜੀ ਫੁੱਲ ਮਾਨਤਾਨ ਪੂਰਾ ਕਰਾਂਗੇ।
ਲਓ ਜੀ, ਠੀਕ ਆ।
ਹਾਂਜੀ
ਸੋ ਬਾਕੀ ਜੋੜਾ ਕੋਈ ਵੀਰ ਪਾ ਲੂਗਾ ਦੋਸਤੋ, ਕੋਈ ਦੂਰ ਨੇੜੇ ਦਾ ਵੇਖ ਕੇ, ਸਫ਼ਰ ਵੇਖ ਕੇ, ਬਹੁਤੇ ਵੀਰ ਹੁੰਦੇ ਵੀ ਇਕੱਠਾ ਹੀ ਸੌਦਾ ਮਾਰਦੇ।
ਹਾਂਜੀ ਹਾਂਜੀ
ਦੋ ਵਹਿੜਾਂ ਦਾ ਵੀ ਸੌਦਾ ਮਾਰ ਲਓਗੇ 45-45 ਹਜ਼ਾਰ ਕੱਲੀ ਕੱਲੀ ਦਾ, ਵੈਸੇ ਵਿੱਚੋਂ ਮਾਨਤਾਨ ਖੁੱਲਾ ਡੁੱਲਾ ਹੋ ਜਾਊਗਾ ਜੋੜੀ ਪਾਉਂਦਾ ਕੋਈ ਵੀਰ।
ਹਾਂਜੀ।
ਬਾਕੀ ਸੋਹਣੀਆਂ ਨੇ, ਚੰਗੀਆਂ ਨੇ, ਠੰਡੀਆਂ ਧੀਰੀਆਂ ਨੇ।
ਬਾਕੀ ਵੀਰ ਜੀ ਹੈ ਗਰਮੀ ਦੀ ਰੁੱਤ ਵਾਲੀਆਂ ਗਾਈਆਂ ਏ।
ਕੋਈ ਵੀਰ ਆਣ ਕੇ ਆਪਣੀ ਤਸੱਲੀ ਜਿਹੜੀ ਆ ਤਿੱਪ ਕੇ ਤੁਸੀਂ ਕਰ ਸਕਦੇ ਜੇ ਚਾਹੋ ਥਣਾਂ ਦੀ।
ਹਾਂਜੀ,
ਤੇ ਆਜ਼ਾਦ ਭਾਈ, ਇਹ ਪਸ਼ੂ ਅੱਜ ਦੋ ਸੀ ਆਪਣੇ ਕੋਲ, ਤੇ ਨੰਬਰ ਕਰ ਦਈਏ ਸਾਂਝੇ।
ਹਾਂ, ਦੋ ਹੀ ਅੱਜ ਵੀਰ ਜੀ। ਨੰਬਰ 9779914251।
ਠੀਕ ਹੈ ਭਰਾ।
ਹਾਂਜੀ,
ਲਓ ਦੋਸਤੋ, ਨੰਬਰ ਸਕਰੀਨ ਤੇ ਚੱਲ ਰਹੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਗੱਲਬਾਤ ਕਰ ਲਿਓ, ਠੀਕ ਆ ਜੀ। ਵੈਸੇ ਰੇਟ ਭਾਅ ਪੜਤਾ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ। ਬਾਕੀ ਜਿੱਥੇ ਕੁ ਤੈਅ ਬਹਿੰਦੀ ਹੋਈ ਕਿਸੇ ਵੀਰ ਦੀ, ਤੁਸੀਂ ਬਿਠਾ ਲਿਓ ਆਪਣੀ, ਆਣ ਕੇ ਵੇਖ ਲਿਓ, ਤਸੱਲੀ ਕਰ ਲਿਓ, ਠੀਕ ਆ ਜੀ। ਚੰਗੀਆਂ ਨੇ, ਸੋਹਣੀਆਂ ਵਹਿੜਾਂ ਨੇ, ਅੱਗੇ ਗਰਮੀ ਵਿੱਚ ਚੱਲਣ ਵਾਲੀਆਂ ਨੇ, ਕਿਉਂਕਿ ਕ੍ਰੋਸ ਪਾਣਾ, ਕ੍ਰੋਸ ਅੰਗ ਦੇ ਵਿੱਚ ਨੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਚਲੋ ਵੀ।